ਰਬ ਪ੍ਰਗਟ ਸਿੰਘ ਐਮ ਐਲ ਏ ਸਪੀਕਰ ਸਾਹਿਬ ਤਨਵਾਦ ਤੁਹਾਡਾ ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਨੇ ਕਿਉਂਕਿ ਮੇਰਾ ਨਾਂ ਹੀ ਲਿਆ ਮੈਂ ਜਰੂਰ ਬਾਹਰ ਕਿਹਾ ਕਿ ਅਸੀਂ ਮਨਰੇਗਾ ਨੂੰ ਤਾਂ ਡਿਸਕਸ ਕਰੀਏ ਕਰੀਏ ਕਿਉਂਕਿ ਇਹ ਤਾਂ ਦੇਣੀ ਕਾਂਗਰਸ ਪਾਰਟੀ ਦੀ ਹੈ ਤੁਹਾਡਾ ਇਹਦੇ ਵਿੱਚ ਕੁਝ ਨਹੀਂ ਹੈ ਤੁਹਾਡੇ ਮੈਂ ਤੁਹਾਨੂੰ ਦਿਨ ਵੀ ਦੱਸ ਦਿੰਦਾ ਮੈਂ 1 ਮਿੰਟ ਗੱਲ ਤਾਂ ਸੁਣ ਲਓ ਹੁਣ ਬਹਿ ਜਾਓ ਬਹਿ ਜਾਓ ਮੰਤਰੀ ਸਾਹਿਬ ਬਹਿ ਜਾਓ ਹੁਣ ਦਾਨਕਾ ਮਨਰੇਗਾ ਨਹੀਂ ਸੀ ਉਹ ਦਾਨਕਾ ਕਿਹਨੇ ਸੀ ਮੰਤਰੀ ਸਾਹਿਬ ਬਹਿ ਜਾਓ ਯਾਰ ਕਿਉਂ ਆਪਾਂ ਸਪੀਕਰ ਸਾਹਿਬ ਪਿਛਲੇ 4 ਸਾਲ ਦੇ ਵਿੱਚ ਬੈਂਡ ਐਕਵਿਜ਼ੀਸ਼ਨ ਐਕਸ ਸੀਗਾ ਚਲੋ ਜੀ ਆਪਾਂ ਬੇਸਿਕਲੀ ਤਾਂ ਡਿਸਕਸ਼ਨ ਇਹ ਕਰਨ ਆਏ ਆ ਕਿ ਇਹ ਜਿਹੜੀ ਮਨਰੇਗਾ ਸਕੀਮ ਹੈ ਇਹ ਸਰਕਾਰ ਬੀਜੇਪੀ ਦੀ ਅਬੋਲਿਸ਼ ਕਰਨ ਜਾ ਰਹੀ ਆ ਉਹਦੇ ਫੈਕਟਸ ਆਪਣੇ ਕੋ ਸਾਰਿਆਂ ਕੋਲ ਹੈਗੇ ਕਿਉਂਕਿ 100% ਪਹਿਲਾਂ ਇਹ ਸੈਂਟਰਲੀ ਸਪான்ਸਰਡ ਸਕੀਮ ਸੀ ਤੇ ਹੁਣ 60 40 ਦੀ ਰੇਸ਼ੋ ਨਾਲ ਇਹਨਾਂ ਨੇ ਬੇਸਿਕਲੀ ਸੂਬਿਆਂ ਦਾ ਗਲਾ ਕਟਿਆ ਜਿਹਦੇ ਨਾਲ 30 ਤੋਂ 50 ਹਜ਼ਾਰ ਕਰੋੜ ਰੁਪਈਆ ਸੂਬਿਆਂ ਦੇ ਕੋਲੋਂ ਦੇਣਾ ਪਊਗਾ ਜਿਹੜਾ ਕਿ ਮੈਨੂੰ ਲੱਗਦਾ ਸੂਬੇ ਇਸ ਪੋਜੀਸ਼ਨ 'ਚ ਨਹੀਂ ਹੈਗੇ ਕਿਉਂਕਿ ਉਹ 12 ਕਰੋੜ ਜਿਹੜੇ ਮਜ਼ਦੂਰ ਹੈ ਜਿਹੜੀਆਂ ਇਹਦੀਆਂ ਚੰਗੀਆਂ ਚੀਜ਼ਾਂ ਕਿਉਂਕਿ ਇਹ 100 ਦਿਨ ਦੀ ਸਕੀਮ ਸੀ ਲੇਕਿਨ ਨੈਸ਼ਨਲ ਲੈਵਲ ਤੇ ਇਹ ਸਿਰਫ 50 ਦਿਨ ਅਚੀਵ ਹੋ ਸਕਿਆ ਇਹਦੇ ਵਿੱਚ ਕੁਝ ਸਟੇਟਾਂ ਨੇ 70 ਤੋਂ 75 ਦਿਨ ਅਚੀਵ ਕੀਤੇ ਆ ਲੇਕਿਨ ਪੰਜਾਬ ਨੇ ਪਿਛਲੇ 64 ਸਾਲਾਂ ਦੇ ਵਿੱਚ ਤਿੰਨਾਂ ਸਾਲਾਂ ਦੇ ਵਿੱਚ 38 ਦਿਨ ਅਚੀਵ ਕੀਤੇ ਆ ਤਾਂ ਇਸ ਸਾਲ ਦਸੰਬਰ ਤੱਕ 26 ਦਿਨ ਅਚੀਵ ਕੀਤੇ ਆ ਮੈਂ ਤਾਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਕਿਉਂਕਿ ਮੈਂ ਨਹੀਂ ਕਹਿੰਦਾ ਵੀ ਕੇ ਸਰਕਾਰ ਨੇ ਕੀ ਕੀਤਾ ਕੇ ਸਰਕਾਰ ਨੇ ਕੀ ਕੀਤਾ ਕਿਉਂਕਿ 20 ਸਾਲਾਂ ਦੀ ਸਕੀਮ ਸੀ ਜਿਹਦੇ ਵਿੱਚ 12 ਕਰੋੜ ਮਨਰੇਗਾ ਮੰਜੂ ਮਜ਼ਦੂਰ ਜਿਹੜੇ ਆ ਉਹਨਾਂ ਦੀ ਰੋਜ਼ੀ ਰੋਟੀ ਦੀ ਗੱਲ ਸੀ ਔਰ ਖਾਸ ਕਰਕੇ ਜਦੋਂ ਕੋਵਿਡ ਵਰਗਾ ਜਿਹੜੀ ਮਹਾਮਾਰੀ ਹੋਈ ਆ ਉਹਦੇ ਵਿੱਚ 7 ਕਰੋੜ ਮਜ਼ਦੂਰ ਜਿਹੜੇ ਉਹ ਆਪਣੇ ਪਿੰਡਾਂ 'ਚ ਵਾਪਸ ਚਲੇ ਗਏ ਸੀ ਤੇ ਉਹ ਸ਼ਹਿਰਾਂ 'ਚ ਨਹੀਂ ਆਏ ਇਹਦੇ ਪਿੱਛੇ ਮਾਨਸਿਕਤਾ ਡਾਕਟਰ ਮਨਮੋਹਨ ਸਿੰਘ ਜੀ ਦੀ ਇਹ ਸੀ ਕਿ ਤਾਂ ਕਿ ਹਰ ਵਰਗ ਨੂੰ ਕਿਤੇ ਨਾ ਕਿਤੇ ਬੈਨੀਫਿਟ ਦਿੱਤਾ ਜਾਵੇ ਹਰ ਵਰਗ ਨੂੰ ਉਹਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਹਰ ਵਰਗ ਜਿਹੜਾ ਬੈਨੀਫਿਟ ਹੋ ਸਕੇ ਚਾਹੇ ਉਹ ਰਾਈਟ ਟੂ ਐਜੂਕੇਸ਼ਨ ਐਕਟ ਆ ਚਾਹੇ ਰਾਈਟ ਟੂ ਫੂਡ ਐਕਟ ਆ ਚਾਹੇ ਫੇਰ ਕੰਪੰਸੇਸ਼ਨ ਆਫ ਲੈਂਡ ਐਕਵਿਜ਼ੀਸ਼ਨ ਆ ਤੇ ਚਾਹੇ ਇਹ ਮਨਰੇਗਾ ਜਿਹੜੀ ਹੈਗੀ ਉਹਦੀ ਬੇਸਿਕਲੀ ਆਪਾਂ ਸਪਿਰਟ ਦੀ ਗੱਲ ਕਰੀ ਆ ਆਪਾਂ ਕਈ ਵਾਰੀ ਲਫ਼ਜ਼ਾਂ ਦੀ ਗੱਲ ਕਰਨ ਲੱਗ ਪੈਨੇ ਆ ਉਸ ਸਪਿਰਟ ਨੂੰ ਛੱਡ ਲੈਨੇ ਆ ਵੀ ਇਹ ਫਲਾਣੇ ਨੇ ਆਇਆ ਕਹਤਾਂ ਫਲਾਣੇ ਨੇ ਆਇਆ ਕਹਤਾਂ ਅਸਲੀਅਤ ਇਹ ਆ ਕਿ ਮੈਂ ਵਾਰ ਇਹ ਵੀ ਗੱਲ ਕਹੀ ਸੀ ਕਿ ਸਾਨੂੰ ਸਿਰਫ ਸਪੈਸ਼ਲ ਸੈਸ਼ਨ ਸੱਦਣ ਦੀ ਜ਼ਰੂਰਤ ਨਹੀਂ ਹੈ ਸਾਨੂੰ ਰੈਗੂਲਰ ਸੈਸ਼ਨ ਵੀ ਸੱਦਣ ਦੀ ਜ਼ਰੂਰਤ ਹੈਗੀ ਆ ਅਸੀਂ ਸਪੈਸ਼ਲ ਸੈਸ਼ਨ ਦੇ ਨਾਂ ਤੇ ਅਸੀਂ ਜ਼ੀਰੋ ਆਵਰ ਵੀ ਖਾ ਜਾਂਦੇ ਆ ਅਸੀਂ ਕੋਈ ਕੁਐਸਚਨ ਆਵਰ ਨਹੀਂ ਹੋਣ ਦਿੰਦੇ ਤੇ ਪਹਿਲਾਂ ਤਾਂ ਇਹ ਕਹਿੰਨੇ ਆ ਕਿ ਜਿਨੇ ਜੋ ਬੋਲਣਾ ਹੋਵੇ ਖੁੱਲਾ ਟਾਈਮ ਦਵਾਂਗੇ ਤੇ ਮੁੜ ਕੇ ਸਪੀਕਰ ਸਾਹਿਬ ਕਹਿ ਦਿੰਦੇ ਵੀ ਤੁਹਾਡੇ ਇੰਨੇ ਮਿੰਟ ਆ ਤੇ ਤੁਹਾਡੇ ਇੰਨੇ ਮਿੰਟ ਆ ਸਪੀਕਰ ਸਾਹਿਬ ਥੋੜਾ ਜਿਆ ਕਿਉਂਕਿ ਆਪਾਂ ਹੋਰ ਕਰਨਾ ਕੀ ਆ ਔਰ ਮੈਨੂੰ ਕਿਉਂਕਿ ਮੈਂ ਪਿਛਲੇ ਵਿਧਾਨ ਸਭਾ ਦੇ ਸੈਸ਼ਨ ਵਿੱਚ ਆਨੰਦਪੁਰ ਸਾਹਿਬ ਕਿਹਾ ਸੀ ਕਿ ਸਾਡੇ 5 ਬਿੱਲ ਆ ਰਹੇ ਆ ਪਾਰਲੀਮੈਂਟ ਦੇ ਵਿੱਚ ਔਰ ਉਹਦੇ ਵਿੱਚ ਖਾਸ ਕਰਕੇ ਜਿਹੜਾ ਐਜੂਕੇਸ਼ਨ ਦਾ ਜਿਹੜਾ ਬਿੱਲ ਹੈ ਉਹ ਅਸੀਂ 2020 ਦੇ ਵਿੱਚ ਵੀ অপੋਜ਼ ਨਹੀਂ ਕੀਤਾ ਤੇ ਹੁਣ ਈਵਨ ਕੇ ਹਾਇਰ ਐਜੂਕੇਸ਼ਨ ਨੂੰ ਵੀ ਉਹ ਬੇਸਿਕਲੀ ਉਹਦਾ ਨਾਂ ਇਹਨਾਂ ਨੇ ਰੱਖਿਆ ਹੈਗਾ ਇਹ ਹਰ ਚੀਜ਼ ਨੂੰ ਵਿਕਸਿਤ ਭਾਰਤੀ ਜਿਹੜੀ ਬੀਜੇਪੀ ਕਰਨਾ ਚਾਹੁੰਦੀ ਆ ਉਹ ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਇਹ ਲੱਗਦਾ ਕਿ 2014 ਤੋਂ ਪਹਿਲਾਂ ਸ਼ਾਇਦ ਸਾਡਾ ਦੇਸ਼ ਬਣਿਆ ਹੀ ਨਹੀਂ ਸੀਗਾ ਇਹ ਇਹਨਾਂ ਦੀ ਮਾਨਸਿਕਤਾ ਔਰ ਇਹ ਸਾਰਾ ਕੁਝ ਜਿਹੜਾ ਕਾਰਪੋਰੇਟ ਸੈਕਟਰ ਦੇ ਪ੍ਰੈਸ਼ਰ ਥੱਲੇ ਹੋ ਰਿਹਾ ਕਿਉਂਕਿ ਆਪਾਂ ਇਹ ਸਪਿਰਿਟ ਨੂੰ ਸਮਝ ਲਈਏ ਕਿਉਂਕਿ ਅੱਜ ਚਲਾ ਕੌਣ ਰਿਹਾ ਇਸ ਦੇਸ਼ ਨੂੰ ਕਾਰਪੋਰੇਟ ਸੈਕਟਰ ਚਲਾ ਰਿਹਾ ਤਾਂ ਕਿ ਉਹਨਾਂ ਨੂੰ ਐ ਲੱਗਿਆ ਕਿ ਸਾਨੂੰ ਜਿਹੜੀ ਚੀਪ ਆ ਉਹ ਲੇਬਰ ਚਾਹੀਦੀ ਆ ਔਰ ਇਹਦੇ ਵਿੱਚ ਇਵਨ ਕਿ ਪੰਜਾਬ ਨਾਲ ਹੋਰ ਵੀ ਗਾਂਵ ਵਿਤਕਰਾ ਹੈਗਾ ਸਾਡੇ ਜਿਹੜੀ ਦਿਹਾੜੀ ਹੈਗੀ ਆ ਉਹ 346 ਰੁਪਏ ਆ ਔਰ ਜਦ ਕੇ ਹਰਿਆਣੇ ਦੇ ਵਿੱਚ ਉਹ ਹੀ ਦਿਹਾੜੀ ਜਿਹੜੀ ਉਹ 400 ਰੁਪਏ ਸੋ ਸਾਨੂੰ ਇਹਨਾਂ ਚੀਜ਼ਾਂ ਨੂੰ ਇਹਦੇ ਤੇ ਗੌਰ ਕਰਕੇ ਇਹ ਠੀਕ ਆ ਵੀ ਆਪਾਂ ਇੱਥੇ ਰੈਜ਼ੋਲੂਸ਼ਨ ਪਾਵਾਂਗੇ ਲੇਕਿਨ ਮੰਤਰੀ ਸਾਹਿਬ ਆਪਾਂ ਦਿੱਲੀ ਵੱਲ ਨੂੰ ਮੋਹ ਕਰੀਏ ਸਾਨੂੰ ਪਤਾ ਆ ਕੌਣ ਬੀਜੇਪੀ ਦੀ ਬੀ ਟੀਮ ਆ ਤੇ ਕੌਣ ਏ ਟੀਮ ਆ ਸੋ ਇਸ ਕਰਕੇ ਲੋਕਾਂ ਨੂੰ ਵੀ ਪਤਾ ਆ ਆਪਾਂ ਬਹੁਤ ਇੱਥੇ ਜੇ ਕਵਾਂਗੇ ਇੱਕ ਦੂਸਰੇ ਤੇ ਗੱਲ ਛਾਲਾਂਗੇ ਤੇ ਗੱਲ ਸਾਰਿਆਂ ਨੂੰ ਸਮਝ ਆਉਂਦੀ ਆ ਕੀ ਕੌਣ BBMP ਦਾ ਮਤਾ ਪਾ ਕੇ ਤੇ ਕਿਹਨੇ ਫੋਟੋ ਖਿਚਾ ਕੇ ਤਾਂ ਕੀ ਕੀਤਾ ਉਹਦੇ ਤੋਂ ਬਾਅਦ CISF ਵੀ ਲੱਗ ਗਈ ਤੇ ਅਸੀਂ ਉਹਦੀ ਲੜਾਈ ਕਿਤੇ ਲੜ ਨਹੀਂ ਸਕੇ ਮੈਨੂੰ ਲੱਗਦਾ ਸਾਨੂੰ ਕਿਉਂਕਿ ਤੁਸੀਂ ਇੱਥੇ ਨਹੀਂ ਬੋਲਣ ਦਿੰਦੇ ਉਹ BJP ਵਾਲੇ ਦਿੱਲੀ ਨਹੀਂ ਬੋਲਣ ਦਿੰਦੇ ਤੇ ਗੱਲ ਉਥੇ ਦੀ ਉਥੇ ਆ ਆਪਣਾ ਨੁਕਸਾਨ ਹੋ ਰਿਹਾ ਪੰਜਾਬ ਦਾ ਨੁਕਸਾਨ ਹੋ ਰਿਹਾ ਸਕੇਟਾਂ ਦਾ ਨੁਕਸਾਨ ਹੋ ਰਿਹਾ ਤੇ ਸਾਨੂੰ ਲੜਾਈ ਜਿੱਥੇ ਮੈਨੂੰ ਲੱਗਦਾ ਲੀਗਲ ਤੌਰ ਤੇ ਵੀ ਅੱਗੇ ਲੈ ਕੇ ਜਾਣੀ ਚਾਹੀਦੀ ਆ ਉਥੇ ਸਾਨੂੰ ਮੈਨੂੰ ਲੱਗਦਾ ਸਾਰਿਆਂ ਨੂੰ ਇਕੱਠੇ ਹੋ ਕੇ ਸਾਡੇ ਭਾਵੇਂ ਸਾਰੇ ਮੈਂਬਰ ਪਾਰਲੀਮੈਂਟ ਔਰ ਸਾਰੇ 117 ਦੇ 17 ਐਮਐਲਏ ਆਓ ਚੱਲੀਏ ਤਾਂ ਸਹੀ ਉਹਨੂੰ ਮੂੰਹ ਤਾਂ ਕਰੀਏ ਫਿਰ ਆਪਾਂ ਦੇਖਦੇ ਹਾਂ ਕਿ ਤੁਹਾਡੇ ਨਾਲ ਕਿਹੜਾ ਨਹੀਂ ਚੱਲਦਾ ਪਰ ਚਲੋ ਤਾਂ ਸਹੀ ਸਰਕਾਰ ਖੜੀ ਤਾਂ ਹੋਵੇ ਕਿਤੇ ਨਾ ਕਿਤੇ ਮੈਂ ਪਿਛਲੀ ਵਾਰੀ ਵੀ ਕਿਹਾ ਸੀ ਮੈਂ ਕਹਾ ਮਾੜੀ-ਮੁੱਟੀ ਲੱਤ ਲਾਇਆ ਕਰੋ ਤੁਸੀਂ ਇੱਥੇ ਰੈਜ਼ੋਲੂਸ਼ਨ ਲਿਆ ਕੇ ਇੱਥੇ ਬੋਲ ਕੇ ਤੇ ਇੱਥੇ ਕੰਮ ਬੁਕਾ ਦਿੰਨੇ ਆ ਸੋ ਇਸ ਕਰਕੇ ਇਹਦੇ ਤੇ ਮੈਨੂੰ ਲੱਗਦਾ ਉਹ ਸਪਿਰਿਟ ਤੇ ਕਿਉਂਕਿ ਅੱਜ ਆਪਾਂ ਜਿਹੜੀ ਸਪਿਰਿਟ ਤੇ ਗੱਲ ਕਰਦੇ ਆ ਜੇ ਸਪਿਰਿਟ ਤੇ ਖੜੇ ਹੋਏ ਆ ਜਿਹੜੀ ਸਾਬਜਾਦਿਆਂ ਦੀ ਸ਼ਹਾਦਤ ਹੈ ਉਸ ਸਪਿਰਿਟ ਦੇ ਪਿੱਛੇ ਜਿਹੜੀ ਗੱਲ ਸੀ ਕਿ ਆਪਾਂ ਇਨਸਾਨੀਅਤ ਦੀ ਗੱਲ ਹੋਈ ਆ ਅੱਜ ਅਸੀਂ ਹੌਲੀ ਹੌਲੀ ਛੋਟੇ ਛੋਟੇ ਧੜਿਆਂ 'ਚ ਗਰੁੱਪਾਂ 'ਚ ਮੈਨੂੰ ਲੱਗਦਾ ਕਾਸਟਾਂ 'ਚ ਸਭ ਕਾਸਟਾਂ ਦੇ ਵਿੱਚ ਇਸ ਦੇਸ਼ ਨੂੰ ਵੰਡ ਦਿੱਤਾ ਇਸ ਪੰਜਾਬ ਨੂੰ ਵੀ ਵੰਡ ਦਿੱਤਾ ਅਜੇ ਕਿ ਪੰਜਾਬ ਦੀ ਸਪਿਰਿਟ ਉਹ ਖਤਮ ਨਹੀਂ ਹੋਈ ਲੇਕਿਨ ਅਸਲੀ ਗੱਲ ਹੈ ਸਾਡੇ ਕਿਰਦਾਰ ਸਾਰਿਆਂ ਦੇ ਖਤਮ ਹੋਏ ਆ ਅੱਜ ਜੋ ਸਮਾਜ ਸਾਡਾ ਝੇਲ ਰਿਹਾ ਉਹ ਸਾਡੇ ਲੀਡਰਾਂ ਦਾ ਵੀ ਕਿਤੇ ਨਾ ਕਿਤੇ ਆਇਨਾ ਹੈਗਾ ਕਿਰਦਾਰ ਹੈਗਾ ਲੋਕਾਂ ਨੂੰ ਸਾਰਾ ਪਤਾ ਆਪਾਂ ਕਈ ਵਾਰੀ ਇੱਥੇ ਬੈਠ ਕੇ ਆਪਣੀ ਥਪਤਪਾਈ ਜਾਂਦੇ ਆ ਪਿੱਟ ਅਸੀਂ ਵੀ ਥਪਤਪਾਈ ਜਾਂਦੇ ਆ ਤੁਸੀਂ ਵੀ ਥਪਤਪਾਈ ਜਾਂਦੇ ਆ ਮੈਨੂੰ ਲੱਗਦਾ ਕਿ ਬੀਤੇ ਸਮੇਂ ਤੋਂ ਸਿੱਖਣ ਦੀ ਜ਼ਰੂਰਤ ਹੈ ਆਉਣ ਵਾਲੇ ਸਮੇਂ ਨੂੰ ਵਿਜੂਅਲਾਈਜ਼ ਕਰਨ ਦੀ ਜ਼ਰੂਰਤ ਹੈ ਸਮਾਂ ਨਿਕਲ ਜਾਣਾ ਕਨਕਲੂਡ ਕਰ ਪਹਿਲੇ ਵੀ ਸਮਾਂ ਸਰ ਮੈਂ ਪਹਿਲਾਂ ਵੀ ਸਮੇਂ ਨਿਕਲ ਗਏ ਬਹੁਤ ਬੈਠੇ ਹੁੰਦੇ ਸੀ ਉੱਥੇ ਚੀਫ ਮਿਨਿਸਟਰ ਜਿਹੜੇ ਬਹੁਤ ਕੁਝ ਕਹਿੰਦੇ ਹੁੰਦੇ ਸੀ ਤੇ ਮਹੀਨੇ 6 ਰਹਿ ਗਏ ਆ ਤੇ ਕੁਛ ਨਾ ਕੁਛ ਆਪਾਂ ਠੀਕ ਪਾਸੇ ਨੂੰ ਤੋੜ ਲਈਏ ਇਕੱਲੇ ਇਸ਼ਤਿਹਾਰਾਂ ਨਾਲ ਇਕੱਲੇ ਸਿਸਟਮ ਨਾਲ ਮੈਨੂੰ ਨਹੀਂ ਲੱਗਦਾ ਲੜਿਆ ਜਾਣਾ ਆਪਣੇ ਕੋਲੋਂ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹ ਸਪਿਰਿਟ ਦੀ ਗੱਲ ਕਰਨੀ ਚਾਹੀਦੀ ਆ ਕਿਉਂਕਿ ਉਹ ਸਪਿਰਿਟ ਜਿਹੜੀ ਸੀ ਸਾਡੇ ਗੁਰੂਆਂ 'ਚ ਸੀ ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ 'ਚ ਸੀ ਤੇ ਉਹ ਤੋਂ ਬਾਅਦ ਹੌਲੀ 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 ਕਮਜ਼ੋਰ ਹੁੰਦੀ ਗਈ ਜਿੱਥੇ ਆਪਾਂ ਪੰਜਾਬ ਨੂੰ ਕਿਉਂਕਿ ਖੈਬਰ ਦਰੇ ਤੋਂ ਲੈ ਕੇ ਤੇ ਲਾਹੌਰ 스ਪਿਤੀ ਤੱਕ ਪੰਜਾਬ ਹੁੰਦਾ ਸੀ ਇੱਥੇ ਤੱਕ ਹੀ ਹੁੰਦਾ ਸੀ ਨਾ ਤੇ ਉਹਦੇ ਤੋਂ ਬਾਅਦ 47 'ਚ ਛੋਟਾ ਹੋਇਆ ਉਹਦੇ ਤੋਂ ਬਾਅਦ 1966 'ਚ ਛੋਟਾ ਹੋਇਆ ਤੇ ਹੁਣ ਫੇਰ ਰਾਜਧਾਨੀ ਦੀ ਗੱਲ ਚੱਲ ਪਈ ਚੰਡੀਗੜ੍ਹ ਦੀ ਜਿਹਦੇ ਤੇ ਕਿਸੇ ਦਾ ਅਧਿਕਾਰ ਨਹੀਂ ਹੈ ਲੇਕਿਨ ਸਮੇਂ-ਸਮੇਂ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹ ਵੀ ਨਾ ਕਿਉਂਕਿ ਹਾਂ ਵੀ ਮੈਂ ਕਿਸੇ ਪਾਰਟੀਕੂਲਰ ਸਰਕਾਰ ਦੀ ਗੱਲ ਕਰਦਾ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਨੂੰ ਛੋਟਾ ਕੀਤਾ ਇਹ ਸਪਿਰਿਟ ਨੂੰ ਸਮਝਣ ਦੀ ਗੱਲ ਹੈ ਡੀਪ ਸਟੇਟ ਨੂੰ ਸਮਝਣ ਦੀ ਗੱਲ ਹੈ ਤਾਂ ਜਾ ਕੇ ਆਪਾਂ ਕਿਤੇ ਖੜੇ ਹੋ ਸਕਾਂਗੇ ਨਹੀਂ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਵੀ ਜੋ ਸਾਡੇ ਆਪਾਂ ਪੁਰਾਣਿਆਂ ਦੀਆਂ ਗੱਲਾਂ ਕਰਦੇ ਆ ਨਾ ਵੀ ਪੁਰਾਣਿਆਂ ਨੇ ਆ ਕੀਤਾ ਪੁਰਾਣਿਆਂ ਨੇ ਆ ਕੀਤਾ ਤੇ ਇਹ ਸਰਕਾਰ ਦਾ ਵੀ 4 ਸਾਲਾਂ ਦਾ ਜਿਹੜਾ ਹਸਾਬ ਕਿਤਾਬ ਆ 5 ਸਾਲਾਂ ਦਾ ਹਸਾਬ ਕਿਤਾਬ ਜਦੋਂ ਲੋਕਾਂ ਦੇ ਸਾਹਮਣੇ ਜਾਣਾ ਤੇ ਫਿਰ ਗੱਲ ਸਾਰਿਆਂ ਨੂੰ ਸਮਝ ਆ ਜਾਣੀ ਆ ਸੋ ਮੇਰੇ ਲੱਗਦਾ ਕਿ ਆਪਾਂ ਉਦਾਂ ਦੀ ਸਪਿਰਿਟ 'ਚ ਨਾ ਗੱਲ ਕਰੀਏ ਵੀ ਇੱਕ ਦੂਸਰੇ ਨੂੰ ਤੰਜ ਕਸ ਲਈਏ ਵੀ ਕੌਣ ਕਿਹਦੀ ਬੀ ਟੀਮ ਆ ਚਲੋ ਪ੍ਰਧਾਨ ਸਾਹਿਬ ਇਕੱਠੇ ਹੋ ਕੇ ਆਪਾਂ ਚਲੋ ਦਿੱਲੀ ਵੱਲੋਂ ਚਲੀਏ ਉੱਥੇ ਜਾ ਕੇ ਆਪਾਂ ਧਰਨਾ ਲਾਈਏ ਜੇ ਅਸੀਂ ਮੋਹਰੇ ਨਾ ਹੋਵਾਂਗੇ ਤਾਂ ਫਿਰ ਕਿਉਂ ਥੈਂਕ ਯੂ ਵੈਰੀ ਮਚ